ਜਿੱਥੇ ਅਸੀਂ ਖੜੇ ਆ, ਇਹ ਅ, ਪੁਰਾਣਾ ਸ਼ਾਲਾ ਐਸਐਚਓ ਦਾ ਏਰੀਆ ਹੈਗਾ ਜੀ। ਇੱਥੇ ਕੱਲ ਆਲਰੇਡੀ ਜਿਹੜੇ ਸਾਡੇ, ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਜਿਹੜੇ ਸਰਪ੍ਰਾਈਜ਼ ਨਾਕੇ ਜਿਹੜੇ ਆ ਉਹ ਚੱਲ ਰਹੇ ਸੀਗੇ, ਔਰ ਪਿਛਲੇ ਦਿਨੀ ਤੁਹਾਨੂੰ ਪਤਾ ਹੈ ਕਿ ਗੁਰਦਾ- Gurdaspur ਦੇ ਵਿੱਚ ਜਿਹੜੀ ਇੱਕ ਘਟਨਾ ਵੀ ਹੋਈ, ਉਹਦਾ ਕਰਕੇ ਸਪੈਸ਼ਲ ਨਾਕਾਬੰਦੀ ਵੀ ਚੱਲ ਰਹੀ ਸੀਗੀ। ਸੋ ਰਾਤੀ ਇੱਥੇ ਜਿਹੜਾ ਹੈਗਾ ਆ ਉਹ ਐਕਸਚੇਂਜ ਆਫ ਫਾਇਰ ਹੋਇਆ ਹੈ, ਜਿਹਦੇ ਵਿੱਚ ਦੋ ਜਾਣੇ ਇੰਜਰਡ ਹੋਏ ਨੇ ਹੁਣ ਤੱਕ ਔਰ ਉਹਨਾਂ ਨੂੰ ਹਸਪੀਟਲਾਈਜ਼ ਕਰਾਇਆ ਗਿਆ। ਸੋ ਉਹ ਇਹ ਜਗ੍ਹਾ ਜਿਹੜੀ ਹੈਗੀ ਹੈ, ਇਸ ਜਗ੍ਹਾ ਤੇ ਸੀਗੀ ਜੋ ਕਿ ਬਿਲਕੁਲ ਦਊਵਾਲ ਦੇ ਲਾਗੇ ਹੈ।
ਕਿਹੜੀ ਘਟਨਾ ਸ਼ਾਮਲ ਸੀ ਬੰਦੇ ਜੀ?
ਕਿਹੜੇ ਕਿਹੜੇ ਨਾਂ ਕੀ ਨੇ? ਨਾਂ ਕੀ?
ਇਹ ਦੋ ਬੰਦੇ ਸੀਗੇ, ਇਹਦੇ ਵਿੱਚ ਇੱਕ ਨਵੀਨ ਨਾਮ ਦਾ ਵਿਅਕਤੀ ਪਤਾ ਲੱਗਿਆ ਤੇ ਇੱਕ ਖੁਸ਼ ਨਾਮ ਦਾ ਵਿਅਕਤੀ ਪਤਾ ਲੱਗਿਆ, ਬਟ ਅਜੇ ਫਿਲਹਾਲ ਜਿਹੜੀ ਹੈਗੀ ਉਹਨਾਂ ਦੇ ਕੋਲੋਂ ਬਾਕੀ ਪੁੱਛਗਿੱਛ ਜਿਹੜੀ ਹੋਊਗੀ।
ਕਿਹੜੀ ਕਿਹੜੀ ਘਟਨਾ ਕੀਤੀ ਉਹਨਾਂ ਨੇ?
ਅਜੇ ਤੱਕ ਇਹ ਅਜੇ ਤੁਹਾਨੂੰ ਕੁਝ ਨਹੀਂ ਅਜੇ ਦੱਸ ਸਕਦੇ, ਕਿਉਂਕਿ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ ਜੀ, ਕਿਉਂਕਿ ਰਾਤ ਉਹਨਾਂ ਦੀ ਅ, ਹਾਲਤ ਨੂੰ ਦੇਖਦੇ ਹੋਏ ਜਿਹੜਾ ਹੈਗਾ ਆ ਉਹਨਾਂ ਨੂੰ ਇਮੀਡੀਏਟਲੀ ਹਸਪੀਟਲਾਈਜ਼ ਕਰਵਾਇਆ ਗਿਆ।
ਕੋਈ ਵਾਈਪਰ?
ਕੀ ਕੀ ਬਰਾਮਦ ਹੋਇਆ ਸਰ ਵੈਸੇ?
ਉਹ ਅਜੇ ਅਸੀਂ ਮੌਕੇ ਦੇ ਉੱਤੇ ਆਏ ਹਾਂ ਜੀ ਸਰ। ਇੱਥੋਂ ਅਸੀਂ ਜਿਹੜਾ ਹੈਗਾ ਆ ਉਹ ਅ, ਸਾਡੀ ਫੋਰੈਂਸਿਕ ਦੀ ਟੀਮ ਵੀ ਆ ਰਹੀ ਹੈ ਔਰ ਅ, ਫਿਲਹਾਲ ਜਿਹੜਾ ਹੈਗਾ ਇਹਦੇ ਵਿੱਚ ਇੱਕ ਸਾਡੀ ਅ, ਅਸੀਂ ਜਿਹੜੀ ਉਹ ਬੀਡੀ ਟੀਮ ਵੀ ਬੁਲਾਈ ਹੈ। ਸੋ ਦੋਨਾਂ ਟੀਮਾਂ ਇੱਕ ਵਾਰੀ ਆ ਜਾਂਦੀਆਂ ਨੇ, ਦੋਨਾਂ ਟੀਮਾਂ ਦੇ ਆਉਣ ਤੇ ਅਸੀਂ ਇਸ ਏਰੀਆ ਨੂੰ ਸਾਰਾ ਚੰਗੀ ਤਰ੍ਹਾਂ ਸਰਚ ਕਰਕੇ then will explain ਕਿ ਇਹਦੇ ਇਹਦੇ ਬਿਲਕੁਲ ਇਹਦੇ ਵਿੱਚ ਦੋ ਪਿਸਟਲਸ ਦੇ ਵਿੱਚ ਹੈਗਾ, ਬਟ ਬਾਕੀ ਅਸੀਂ ਇਹਦੀ ਸਾਰੀ ਡਿਟੇਲ ਜਿਹੜੀ ਹੈ ਤੁਹਾਨੂੰ ਉਹ ਬਰੀਫ ਪ੍ਰੈਸ ਨੋਟ ਦੇ ਵਿੱਚ ਦੇਵਾਂਗੇ, ਜੋ ਕਿ ਅੱਜ ਅਸੀਂ ਅ, ਬਾਤ
ਪਿਸਟਲ ਵਗੈਰਾ ਸਰ ਮਿਲੇ ਪਰ ਸਾਹਮਣੇ ਦੇਖਿਆ ਗਿਆ।
ਪੁਲਿਸ ਪਾਰਟੀ ਤੇ ਫਾਇਰ ਵੀ ਕੀਤਾ ਜਾਣਾ?
ਕਰਾਂਗੇ। ਬਿਲਕੁਲ ਜੀ, ਇਹ ਅਜੇ ਤੱਕ ਜੋ ਪੁੱਛਗਿੱਛ ਦੇ ਵਿੱਚ ਸਾਹਮਣੇ ਆਇਆ, ਜੋ ਪਤਾ ਲੱਗਿਆ ਕਿ ਪੁਲਿਸ ਪਾਰਟੀ ਦੇ ਉੱਤੇ ਇਹਨਾਂ ਨੇ ਫਾਇਰ ਕੀਤਾ, ਤਾਂ ਹੀ ਐਕਸਚੇਂਜ ਆਫ ਫਾਇਰ ਦਾ ਮੈਂ ਤੁਹਾਨੂੰ ਦੱਸ ਰਿਹਾ ਸੀਗਾ। ਬਾਕੀ ਤੁਹਾਨੂੰ ਅਸੀਂ ਜਿਹੜਾ ਉਹ ਪੂਰੀ ਬਰੀਫ ਇਹਦੀ ਜਿਹੜੀ ਪ੍ਰੈਸ ਬਰੀਫਿੰਗ ਉਹ ਦੇਵਾਂਗੇ ਜਲਦੀ।